ਗੋਲੂ ਕਾ ਮੋੜ ਗੁਰੂ ਹਰਸਹਾਏ ਰੋਡ ਤੇ ਮੌਜੂਦ ਹੈਗੇ ਆ, ਪਿੰਡ ਮੋਹਣ ਕੇ ਉਤਾੜ ਦੇ ਲਾਗੇ, ਜਿੱਥੇ ਹੁਣੇ ਹੀ ਇੱਕ ਐਕਸੀਡੈਂਟ ਵਾਪਰਿਆ ਹੈਗਾ। ਡਿਵਾਈਡਰਾਂ ਤੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਖਬਰਾਂ ਅਸੀਂ ਵੀ ਪਾਈਆਂ ਹੈਗੀਆਂ ਕਿ ਡਿਵਾਈਡਰਾਂ ਤੇ ਲਾਈਟਾਂ ਨਾ ਲੱਗਣ ਦੇ ਕਾਰਨ ਇਹ ਹਾਦਸੇ ਵਾਪਰਦੇ ਆ। ਦੇਖ ਸਕਦੇ ਹੋ, ਮੋਹਣ ਕੇ ਉਤਾੜ ਪਿੰਡ ਤੋਂ ਜਦੋਂ ਹੀ ਗੁਰੂ ਹਰਸਹਾਏ ਵਾਲੇ ਪਾਸਿਓਂ ਨਿਕਲਦੇ ਹੈਗੇ ਆ ਤਾਂ ਕੁਝ ਵੀ ਦਿਖਾਈ ਜਿਹੜਾ ਨਹੀਂ ਦਿੰਦਾ। ਪਿੱਛੇ ਤੁਸੀਂ ਦੇਖਿਓ ਤੁਸੀਂ ਕਿੱਥੇ ਤੱਕ ਇਹ ਡਿਵਾਈਡਰ ਹੈਗੇ ਆ। ਇਹਨਾਂ ਡਿਵਾਈਡਰਾਂ ਤੇ ਕੋਈ ਲਾਈਟ ਨਹੀਂ ਚੱਲਦੀਆਂ। ਕਰੋੜਾਂ ਰੁਪਏ ਦਾ ਬਜਟ ਜਿਹੜਾ ਸੀ ਕਾਂਗਰਸ ਸਰਕਾਰ ਸਮੇਂ ਇਹਨਾਂ ਲਾਈਟਾਂ ਤੇ ਲਗਾਇਆ ਗਿਆ, ਕਰੋੜਾਂ ਰੁਪਏ ਦੀਆਂ। 3 ਸਾਲ ਦਾ ਵਕਫਾ ਪੰਜਾਬ ਦੇ ਚ ਆਮ ਆਦਮੀ ਪਾਰਟੀ ਸਰਕਾਰ ਨੂੰ ਹੋ ਗਿਆ। ਇਸ ਜਗ੍ਹਾ ਤੋਂ ਜਿਹੜੀ ਤਸਵੀਰ ਤੁਹਾਨੂੰ ਹੁਣ ਦਿਖਾ ਰਹੇ ਹਾਂ, ਇੱਥੇ ਕੋਈ ਲਾਈਟਸ ਦਾ ਪ੍ਰਬੰਧ ਨਹੀਂ। ਹੁਣ ਇੱਥੋਂ ਤਸਵੀਰ ਤੁਸੀਂ ਦੇਖੋ, ਕੁਝ ਦਿਖਾਈ ਦਿੰਦਾ? ਕੁਝ ਵੀ ਦਿਖਾਈ ਨਹੀਂ ਦਿੰਦਾ। ਜਦੋਂ ਹੀ ਕੋਈ ਵਿਅਕਤੀ ਗੁਰੂ ਹਰਸਹਾਏ ਵਾਲੇ ਪਾਸਿਓਂ ਇਸ ਸਾਈਡ ਤੋਂ ਆਉਂਦਾ ਹੈ ਤਾਂ ਆਉਂਦੇ ਸਾਰ ਕੋਈ ਵੀ ਚੀਜ਼ ਦਿਖਾਈ ਨਹੀਂ ਦਿੰਦੀ ਤੇ ਜਿਸ ਦੇ ਕਾਰਨ ਜੇਕਰ ਕੋਈ ਬਾਹਰਲੇ ਹਲਕੇ ਤੋਂ ਬੰਦਾ ਆਇਆ ਹੋਇਆ ਤਾਂ ਸਿੱਧੀਆਂ ਗੱਡੀਆਂ ਇੱਥੇ ਆ ਕੇ ਐਕਸੀਡੈਂਟ ਹੁੰਦੀਆਂ ਨੇ, ਹਾਦਸੇ ਦਾ ਕਾਰਨ ਬਣਦੀਆਂ ਨੇ। ਲਗਭਗ ਇਸ ਡਿਵਾਈਡਰ ਤੇ ਗੱਡੀ ਚੜ੍ਹ ਗਈ, 100 ਮੀਟਰ, 100 ਮੀਟਰ ਤੱਕ ਗੱਡੀ ਅੱਗੇ ਚਲੀ ਗਈ। ਫਾਜ਼ਿਲਕਾ ਦੇ ਨੌਜਵਾਨ ਜਿਹੜੇ ਆ ਦੱਸੇ ਜਾ ਰਹੇ ਆ, ਗੱਲਬਾਤ ਵੀ ਕਰ ਲੈਂਦੇ ਆ। ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ। ਤੇ ਤਸਵੀਰਾਂ ਤੁਸੀਂ ਦੇਖੋ, ਕੋਈ ਵੀ ਲਾਈਟ ਜਿਹੜੀ ਕਰੋੜਾਂ ਰੁਪਏ ਦੇ ਲਾਈਟਾਂ ਤੇ ਇੱਥੇ ਪ੍ਰੋਜੈਕਟ ਲਗਾਏ ਗਏ, ਪਰ ਲਾਈਟਾਂ ਚੱਲਦੀਆਂ ਨਹੀਂ। ਸਾਹਮਣੇ ਦੇਖੋ, ਕੋਈ ਲਾਈਟ ਨਹੀਂ ਚੱਲਦੀ। ਕਾਂਗਰਸ ਸਰਕਾਰ ਦੇ ਸਮੇਂ ਚਰਨਜੀਤ ਸਿੰਘ ਚੰਨੀ ਜਦ ਇੱਥੇ ਪਹੁੰਚੇ ਸੀ ਉਦਘਾਟਨ ਦੇ ਸਮੇਂ, ਉਸ ਤੋਂ ਬਾਅਦ ਅਜੇ ਤੱਕ ਲਾਈਟਾਂ ਨਹੀਂ ਚੱਲੀਆਂ, ਜਿਸ ਕਰਕੇ ਕੋਈ ਬਾਹਰਲੇ ਹਲਕੇ ਤੋਂ ਆਉਂਦਾ ਹੈ, ਫਾਜ਼ਿਲਕਾ ਏਰੀਆ ਦੇ ਬਾਈ ਹੋਰੀ ਦੱਸੇ ਜਾ ਰਹੇ, ਨੰਬਰ ਵੀ ਫਾਜ਼ਿਲਕਾ ਦਾ, ਤੇ ਜਿਸ ਕਾਰਨ ਹਾਦਸਾ ਵਾਪਰ ਗਿਆ, ਗੱਡੀ ਦਾ ਕਾਫੀ ਨੁਕਸਾਨ ਹੋਇਆ। ਪੂਰੀ ਗੱਲਬਾਤ ਜਿਹੜੀ ਹੈ ਬਾਈ ਗੱਡੀ ਵਾਲੇ ਵੀ ਇੱਥੇ ਮੌਜੂਦ ਹੈਗੇ, ਉਹਨਾਂ ਨਾਲ ਵੀ ਕਰ ਲੈਂਦੇ ਹੈਗੇ ਆ। ਤੇ ਦੇਖ ਸਕਦੇ ਹੋ, ਡਿਵਾਈਡਰ ਤੇ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਲਾਈਟਾਂ ਸਾਹਮਣੇ ਦੇਖੋ, ਲਾਈਟਾਂ ਜਿਹੜੀਆਂ ਬੰਦ ਪਈਆਂ ਤੁਹਾਨੂੰ ਉਹ ਦਿਖਾਈ ਦੇ ਰਹੀਆਂ ਹੈਗੀਆਂ ਨੇ। ਤੇ ਫਾਜ਼ਿਲਕਾ ਨੰਬਰ ਦੀ ਗੱਡੀ ਹੈ PB 22B 8710, ਪਿੰਡ ਮੋਹਣ ਕੇ ਉਤਾੜ ਦੇ ਲਾਗੇ ਜਿਹੜੀ ਹੈ ਇਹ ਘਟਨਾ ਵਾਪਰੀ ਹੈਗੀ ਆ। ਕੁਝ ਹੁਣ ਜਿਵੇਂ ਸਾਹਮਣੇ ਵਹੀਕਲ ਆ ਰਿਹਾ ਤੇ ਡਿਵਾਈਡਰ ਇੱਥੇ ਦਿਖਾਈ ਨਹੀਂ ਦਿੰਦਾ, ਕੋਈ ਵੀ ਲਾਈਟਸ ਦਾ ਪ੍ਰਬੰਧ ਨਹੀਂ, ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ। ਹਰ ਰੋਜ਼ ਇੱਥੇ ਕਾਫੀ ਹਾਦਸੇ ਜਿਹੜੇ ਵਾਪਰਦੇ ਆ, ਕਈ ਵੀਡੀਓ ਕਰਨ ਤੋਂ ਵੀ ਰਹਿ ਜਾਂਦੇ ਆ, ਪਰ ਹੁਣ ਦੀ ਤੁਸੀਂ ਲਾ ਦੇਖੋ, ਸਾਹਮਣੇ ਡਿਵਾਈਡਰ ਤੁਹਾਨੂੰ ਦਿਖਾਈ ਦਿੰਦਾ, ਇੱਥੇ ਕੁਝ ਵੀ ਨਹੀਂ ਦਿਸ ਰਿਹਾ, ਜਿਸ ਕਰਕੇ ਗੱਡੀ ਇਹਨਾਂ ਡਿਵਾਈਡਰਾਂ ਤੇ ਚੜ੍ਹ ਜਾਂਦੀ ਹੈ। ਬਾਈ ਹੋਰਾਂ ਦੀ ਗੱਡੀ ਸੀ, ਗੱਲਬਾਤ ਕਰਨ। ਵੀਰੇ, ਬਚਤ ਹੈ ਸਾਰੀ ਕਿਵੇਂ?
ਬਾਈ ਜੀ, ਬਚਤ ਤਾਂ ਹੋ ਗਈ। ਜੇ ਲਾਈਟਾਂ ਜਗਦੀਆਂ ਹੁੰਦੀਆਂ ਜਾਂ ਇੱਥੇ ਆ ਪਲੇਟਾਂ ਲੱਗੀਆਂ ਹੁੰਦੀਆਂ ਸੜਕ ਦੇ ਲਾਲ ਤਾਂ ਦਿਸ ਜਾਂਦੀਆਂ।
ਜੀ।
ਠੀਕ ਹੈ, ਇਹ ਨਾ ਲੱਗਣ ਦੀ ਵਜ੍ਹਾ ਕਰਕੇ ਜਾਂ ਕੋਈ ਬੋਰਡ ਲੱਗਿਆ ਹੋਵੇ ਇੱਥੇ ਲਿਮਟਿਡ ਸਪੀਡ ਲਿਖੀ ਹੋਵੇ।
ਜੀ।
ਠੀਕ ਹੈ, ਤੇ ਬੰਦਾ ਉਹਦੀ ਕੰਟਰੋਲ ਕਰ ਲੇ ਸਪੀਡ, ਪਰ ਸਪੀਡ ਮੇਰੀ ਫੇਰ ਵੀ ਕੰਟਰੋਲ ਸੀ।
ਜੀ।
ਠੀਕ ਹੈ, 45 50 ਦੀ ਸਪੀਡ ਤੇ ਗੱਡੀ ਸੀ, ਹਨੇਰੀ ਦਾ ਫਰੋਲਾ ਆਇਆ, ਕੁਝ ਨਹੀਂ ਦਿਸਿਆ ਅੱਗੇ ਵੀ ਜਿਵੇਂ ਮੰਨ ਕੇ ਚੱਲੋ ਵੀ।
ਜਿੱਦਾਂ ਤੁਸੀਂ ਬਾਹਰਲੇ ਹਲਕੇ ਤੋਂ ਆਏ, ਬਾਹਰਲੇ ਬੰਦੇ ਨੂੰ ਕੀ ਪਤਾ ਇੱਥੇ ਡਿਵਾਈਡਰ ਹੈਗੇ ਆ?
ਮੈਂ ਹੁਣ ਫਾਜ਼ਿਲਕਾ ਤੋਂ ਆਇਆ, ਜੰਡ ਵਾਲਾ ਖਰਤਾ ਪਿੰਡ ਆ ਤੇ ਫਰੀਦਕੋਟ ਤੋਂ ਆ ਰਿਹਾ ਨਵੇਂ ਕਿਲੇ ਤੋਂ। ਬੱਚੇ ਨੂੰ ਛੱਡ ਕੇ, ਉਹਨੇ ਬੱਚਾ ਛੁੱਟੀਆਂ ਸੀ ਨਾ ਉੱਥੇ ਪੜ੍ਹਦਾ, ਉੱਥੇ ਛੱਡ ਕੇ ਆ ਰਹੇ ਹਾਂ।
ਜੀ। ਤੇ ਪਤਾ ਨਹੀਂ ਚੱਲਿਆ ਵਾਵਰੋਲਾ ਜਿੱਦਾਂ ਹਨੇਰੀ ਆਈ ਆ ਤੇ
ਤੇ ਭਾਈ ਦੋ ਵਾਰੀ ਹੋਇਆ, ਪਹਿਲਾਂ ਉੱਥੇ ਵਾਵਰੋਲਾ ਆਇਆ, ਉੱਥੇ ਮੈਂ ਬ੍ਰੇਕ ਲਾ ਕੇ ਹੌਲੀ ਕਰ ਲਈ। ਇੱਕ ਜਿਹੜੀਆਂ LED ਲਾਈਟਾਂ ਨਾ, ਉਹ ਡਾਊਨ ਨਹੀਂ ਕਰਦੇ ਕਿ ਲਾਈਟਾਂ ਅੰਨੀਆਂ ਕਰ ਦਿੰਦੀਆਂ। ਡਿੱਪਰ ਦੇਈ ਗਿਆ ਬੰਦੇ ਨੇ, ਡਿੱਪਰ ਨਹੀਂ ਦਿੱਤੇ, ਮਗਰਲੇ ਨੇ ਮਗਰ ਲਿਆ ਕੇ ਲਾ ਦੀ, ਉਹ ਤੇਜ਼ ਕਰੇ ਵੀ ਮੈਨੂੰ ਤਾਂ ਰਸਤਾ ਦੇ ਵੀ ਇੰਨੀ ਤਾਂ ਹਨੇਰੀ ਆਈ ਜਾਂਦੀ, ਅੱਗ ਹੀ ਅੱਗ ਲੱਗੀ ਪਈ ਆ।
ਵੈਸੇ ਬਚਤ ਹੈ ਜੀ। ਕਿੰਨੇ ਜਣੇ ਸੀ ਤੁਸੀਂ ਵਿੱਚ ਸਵਾਰ?
ਅਸੀਂ ਦੋ ਜਣੇ ਸੀ, ਮੈਂ ਤੇ ਮੇਰੀ ਵਾਈਫ।
ਜੀ। ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਵੀਰੇ?
ਗੱਡੀ ਦੇ ਦਾ ਵੀਰੇ ਸਾਰਾ ਬਲਾਕ ਹੀ ਪਾਟ ਪੂਟ ਗਿਆ, ਘੱਟੋ ਘੱਟ 2-2.5 ਲੱਖ ਦਾ ਨੁਕਸਾਨ ਆ।
ਆ ਵੇਖ ਲਓ ਆਪਣੇ ਤੇਲ ਵੇਖ ਲਓ, ਤੇਲ ਪਲਟਿਆ
ਬਿਲਕੁਲ ਜੀ, ਗੱਡੀ ਦਾ ਜਿਹੜਾ ਹੈ
ਇੰਜਨ ਸਾਰਾ ਗਿਆ।
ਇੰਜਨ ਜਿਹੜਾ ਹੈ ਡੈਮੇਜ ਹੋ ਗਿਆ, ਥੱਲੇ ਚੈਂਬਰ ਵਗੈਰਾ ਸਭ ਆ ਦੇਖ ਲਓ, ਤੇਲ ਜਿੰਨਾ ਵੀ ਗੱਡੀ ਦਾ ਮੁਗਲੈਲ ਵਗੈਰਾ ਬਾਹਰ ਨਿਕਲ ਗਿਆ। ਨਵੀਂ ਗੱਡੀ ਸੀ, ਏਅਰ ਬੈਗ ਤੱਕ ਖੁੱਲ ਗਏ। ਜਿੱਥੇ ਬਚਤ ਹੋਈ ਆ, ਸਾਹਮਣੇ ਤੁਸੀਂ ਦੇਖੋ ਗੱਡੀ ਦੇ ਬਾਈ ਹੋਰਾਂ ਨੇ ਏਅਰ ਬੈਗ ਖੁੱਲਣ ਤੋਂ ਬਾਅਦ ਜਿਹੜੀ ਬਚਤ ਹੋਈ ਆ, ਸਾਹਮਣੇ ਦੋਨੋਂ ਏਅਰ ਬੈਗ ਗੱਡੀ ਦੇ ਖੁੱਲ ਗਏ। ਫਾਜ਼ਿਲਕਾ ਜ਼ਿਲ੍ਹੇ ਤੋਂ ਹੈਗੇ ਆ, ਕਾਫੀ ਨੌਜਵਾਨ ਵੀ ਖੜੇ ਆ ਤੇ ਇਹਨੂੰ ਸਾਈਡ ਤੇ ਜ਼ਰੂਰ ਕਰ ਦਿੱਤਾ ਜਾਵੇ। ਜੇਕਰ ਪਿੰਡ ਦੇ ਨੌਜਵਾਨ ਹੋਰ ਯੂਥ ਵਾਲੇ ਸੁਣਦੇ ਹੈਗੇ ਆ, ਇਹਨੂੰ ਸਾਈਡ ਤੇ ਕਰਵਾ ਦਿਓ, ਕੋਈ ਹੋਰ ਹਾਦਸਾ ਨਾ ਵਾਪਰੇ।
ਕਰ ਦੇਣੇ ਜੀ, ਕਰਾ ਦੇਣੇ ਸਾਈਡ ਤੇ ਜੀ।
ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਲਾਈਵ ਦਿਖਾ ਰਹੇ ਹੈਗੇ ਆ। ਪਿੰਡ ਮੋਹਣ ਕੇ ਉਤਾੜ ਦੇ ਲਾਗੇ ਇਹ ਹਾਦਸਾ ਜਿਹੜਾ ਵਾਪਰਿਆ ਹੈਗਾ। ਇੱਕ ਗੱਡੀ ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਸੀ, ਆਪਦੇ ਬੱਚੇ ਨੂੰ ਛੱਡ ਕੇ ਆ ਰਹੇ ਸੀ ਫਰੀਦਕੋਟ। ਜਦ ਇੱਥੇ ਪਹੁੰਚਦੇ ਆ ਤੇ ਸਾਹਮਣੇ ਡਿਵਾਈਡਰ ਤੋਂ ਕੁਝ ਵੀ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ। ਸਾਹਮਣੇ ਤੁਸੀਂ ਦੇਖੋ ਲਗਭਗ 100 ਮੀਟਰ ਪਿੱਛੇ ਤੋਂ ਲੈ ਕੇ ਜੇ ਇਸ ਸਾਈਡ ਤੋਂ ਆਪਾਂ ਦੇਖਦੇ ਆ ਤਾਂ ਲਾਈਟਾਂ ਜਿਹੜੀਆਂ ਨੇ ਲੱਖਾਂ ਕਰੋੜਾਂ ਰੁਪਏ ਦੀ ਲਾਗਤ ਦਾ ਬਣਿਆ ਡਬਲ ਰੋਡ ਬਣਾ ਦਿੱਤਾ ਗਿਆ, ਲਾਈਟਾਂ ਲਗਾ ਦਿੱਤੀਆਂ ਗਈਆਂ, ਪਰ 3 ਸਾਲ ਬੀਤਣ ਦੇ ਬਾਵਜੂਦ ਕਿਸੇ ਸਰਕਾਰ ਦੇ ਨੁਮਾਇੰਦੇ ਦਾ, ਕਿਸੇ ਪ੍ਰਸ਼ਾਸਨ ਦਾ ਉੱਕਾ ਧਿਆਨ ਨਹੀਂ ਹੈ, ਇਸ ਰੋਡ ਦੇ ਉੱਕਾ ਧਿਆਨ ਨਹੀਂ ਹੈ, ਕਿਉਂਕਿ ਕਰੋੜਾਂ ਰੁਪਏ ਦੀਆਂ ਲਾਈਟਾਂ ਬਣੀਆਂ। ਸਾਹਮਣੇ ਦੇਖੋ ਖੰਭੇ ਖੜੇ ਆ, ਉੱਪਰ ਲਾਈਟਾਂ ਖੜੀਆਂ, ਚਿੱਟਾ ਹਾਥੀ ਸਾਬਤ ਹੋ ਰਹੀਆਂ ਇਹ ਲਾਈਟਾਂ, ਇਹ ਖੰਭੇ। ਤੇ ਤਸਵੀਰਾਂ ਤੁਸੀਂ ਦੇਖੋ, ਹਨੇਰ ਕੁੱਪ ਜਿਹੜਾ ਇੱਥੇ ਬਣਿਆ ਹੋਇਆ, ਪਰ ਗੁਰੂ ਹਰਸਹਾਏ ਪ੍ਰਸ਼ਾਸਨ ਦੀ ਨਿਗਾਹ ਨਹੀਂ ਹੈ। ਇੱਕ ਬੇਨਤੀ, ਇੱਕ ਅਪੀਲ ਫਿਰ ਕੀਤੀ ਜਾਂਦੀ ਉਹਨਾਂ ਸੱਜਣਾ ਦੋਸਤਾਂ ਵੱਲੇ ਵੀ ਇਸ ਜਗ੍ਹਾ ਤੇ ਵੀ ਇੱਕ ਜਿੱਦਾਂ ਤੁਸੀਂ ਗੁਰੂ ਹਰਸਹਾਏ ਤੋਂ ਜਦੋਂ ਅਸੀਂ ਨਿਕਲਦੇ ਹਾਂ, ਗੋਲੂ ਕਾ ਮੋੜ ਤੇ ਦੋ ਲਾਈਟਾਂ ਲਗਾ ਦਿੱਤੀਆਂ ਗਈਆਂ ਸੀ। ਫਾਜ਼ਿਲਕਾ ਰੋਡ ਤੇ ਅਮਨਦੀਪ ਬਜਾਜ ਹੋਰਾਂ ਦੀ ਟੀਮ ਚੰਡੀਗੜ੍ਹ ਤੋਂ ਪਹੁੰਚੀ ਸੀ, ਇੱਕ ਲਾਈਟ ਇੱਥੇ ਵੀ ਬਣਦੀ। ਅਮਨਦੀਪ ਜੀ, ਜੇਕਰ ਤੁਸੀਂ ਵੀਡੀਓ ਨੂੰ ਰਮਨਦੀਪ ਅਮਨਦੀਪ ਜੀ ਦੇਖ ਰਹੇ ਹੋ ਤਾਂ ਇੱਕ ਲਾਈਟ ਲਗਾਉਣੀ ਇੱਥੇ ਵੀ ਬਣਦੀ ਹੈ, ਕਿਉਂਕਿ ਇੱਥੇ ਵੀ ਹਾਦਸਾ ਜਿਹੜਾ ਵਾਪਰਦਾ ਜਦੋਂ ਕੋਈ ਬਾਹਰਲੇ ਜਿਹੜਾ ਲੋਕਲ ਬੰਦਾ ਉਹਨੂੰ ਤਾਂ ਪਤਾ ਵੀ ਇੱਥੇ ਡਿਵਾਈਡਰ ਹੈਗੇ ਆ, ਪਰ ਕੁਝ ਦਿਖਾਈ ਨਹੀਂ ਦਿੰਦਾ। ਗੱਡੀ ਨੂੰ ਜਿਹੜਾ ਚੱਕ ਕੇ ਪਾਸੇ ਕਰਨ ਦੀ ਕੋਸ਼ਿਸ਼ ਜਿਹੜੀ ਉਹ ਦੇਖ ਸਕਦੇ ਹੋ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ, ਕੋਈ ਹੋਰ ਹਾਦਸਾ ਨਾ ਵਾਪਰੇ। ਗੱਡੀ ਚੱਕ ਕੇ ਸਾਈਡ ਤੇ ਕੀਤੀ ਜਾਊਗੀ ਤਾਂ ਜੋ ਕੋਈ ਨੁਕਸਾਨ ਹੋਰ ਨਾ ਹੋਵੇ।
ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਰੋਡ ਦੇ ਉੱਪਰ ਗੱਡੀ ਖੜੀ ਆ, ਕੋਈ ਹੋਰ ਗੱਡੀ ਆ ਕੇ ਪਿੱਛੇ ਨਾ ਵੱਜ ਜਾਏ ਜਾਂ ਕੋਈ ਹੋਰ ਹਾਦਸਾ ਨਾ ਵਾਪਰ ਜਾਏ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਲਾਈਵ ਦਿਖਾ ਰਹੇ ਹੈਗੇ ਆ। ਪਿੰਡ ਮੋਹਣ ਕੇ ਉਤਾੜ ਦੇ ਲਾਗੇ ਹਾਦਸਾ ਵਾਪਰਿਆ। ਆ ਜਿਹੜੇ ਸਾਹਮਣੇ ਖੰਭੇ ਦਿਖਾਈ ਦਿੰਦੇ ਆ, ਚਿੱਟਾ ਹਾਥੀ ਸਾਬਤ ਹੋ ਰਿਹਾ। ਕਿੱਥੇ ਧਿਆਨ ਹੈਗਾ ਆਮ ਆਦਮੀ ਪਾਰਟੀ ਸਰਕਾਰ ਦਾ, ਕਿੱਥੇ ਧਿਆਨ ਹੈਗਾ ਲੋਕਲ ਪ੍ਰਸ਼ਾਸਨ ਦਾ? ਕਰੋੜਾਂ ਰੁਪਏ ਦੀ ਲਾਗਤ ਦੇ ਇਹ ਖੰਭੇ ਖੜੇ ਕਰਤੇ, ਕਰੋੜਾਂ ਰੁਪਏ ਦੀ ਲਾਗਤ ਦਾ ਇਹ ਰੋਡ ਬਣਿਆ ਕਾਂਗਰਸ ਸਰਕਾਰ ਦੇ ਸਮੇਂ। ਚਰਨਜੀਤ ਚੰਨੀ ਹੋਰੀ ਇਹਨਾਂ ਦਾ ਉਦਘਾਟਨ ਕਰਕੇ ਜਾਂਦੇ ਆ, ਪਰ ਲਾਈਟਾਂ ਕਿਸ ਦੀ ਅਣਗਹਿਲੀ ਦੇ ਕਾਰਨ ਇਹ ਲਾਈਟਾਂ ਨਹੀਂ ਚੱਲਦੀਆਂ। ਦੇਖ ਸਕਦੇ ਹੋ, ਚਿੱਟਾ ਹਾਥੀ ਸਾਬਤ ਹੁੰਦੀਆਂ ਵੱਡੇ ਵੱਡੇ ਖੰਭੇ ਉੱਪਰ ਲੱਗੀਆਂ ਲਾਈਟਾਂ, ਬਿਜਲੀ ਦੇ ਮੀਟਰ ਤੱਕ ਨਹੀਂ ਲਗਵਾਏ ਗਏ। 3 ਸਾਲ ਦੇ ਵਕਫੇ ਦੇ ਵਿੱਚ ਤੇ ਬਿਜਲੀ ਦੇ ਮੀਟਰ ਤੱਕ ਨਹੀਂ ਲਗਾਏ ਗਏ, ਜਿਸ ਕਰਕੇ ਜੇ ਇੱਥੇ ਜਗਮਗ ਹੁੰਦੀ ਤੇ ਇਹ ਪਤਾ ਦਿੱਕਤ ਨਾ ਆਉਂਦੀ। ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਦੋਨੋਂ ਮੀਆਂ ਬੀਬੀ ਫਰੀਦਕੋਟ ਤੋਂ ਵਾਪਸ ਆਉਂਦੇ ਆ, ਇਸ ਜਗ੍ਹਾ ਤੇ ਆ ਕੇ ਕੋਈ ਡਿਵਾਈਡਰ ਦਿਖਾਈ ਨਹੀਂ ਦਿੰਦਾ। ਪਿੰਡ ਮੋਹਣ ਕੇ ਉਤਾੜ ਦੇ ਲਾਗੇ ਇਹ ਹਾਦਸਾ ਵਾਪਰ ਜਾਂਦਾ ਹੈ। ਹੁਣ ਦੇਖਦੇ ਦੇਖਦੇ ਜਿਵੇਂ ਲੋਕ ਇਕੱਠੇ ਹੋ ਗਏ, ਕੁਝ ਪਿੰਡ ਦੇ ਨੌਜਵਾਨ ਆ ਗਏ, ਉਹਨਾਂ ਦੇ ਵੱਲੋਂ ਗੱਡੀ ਨੂੰ ਜ਼ਰੂਰ ਪਾਸੇ ਕੀਤਾ ਜਾ ਰਿਹਾ ਤਾਂ ਜੋ ਕੋਈ ਹਾਦਸਾ ਹੋਰ ਨਾ ਵਾਪਰ ਜਾਏ। ਇਸ ਗੱਡੀ ਨੂੰ ਸਾਈਡ ਤੇ ਜ਼ਰੂਰ ਕੀਤਾ ਜਾ ਰਿਹਾ ਹੈਗਾ। ਪਿੰਡ ਮੋਹਣ ਕੇ ਉਤਾੜ ਗੁਰੂ ਹਰ ਸਹਾਏ ਗੋਲੂ ਕਾ ਮੋੜ ਤੇ ਹਾਦਸਾ ਵਾਪਰਿਆ ਹੈਗਾ, ਸੋਨੀ ਪੈਸਟੀਸਾਈਡ ਦੇ ਬਿਲਕੁਲ ਨੇੜੇ। ਜਦੋਂ ਮੋਹਣ ਕੇ ਉਤਾੜ ਤੋਂ ਅਸੀਂ ਥੱਲੇ ਗੋਲੂ ਕਾ ਮੋੜ ਨੂੰ ਉਤਰਦੇ ਹਾਂ ਤੇ ਉਤਰਦਿਆਂ ਸਾਰ ਹੀ ਡਿਵਾਈਡਰ ਸ਼ੁਰੂ ਹੋ ਜਾਂਦਾ, ਪਰ ਡਿਵਾਈਡਰ ਦਾ ਪਤਾ ਨਹੀਂ ਚੱਲਦਾ, ਜਿਸ ਕਰਕੇ ਇਹ ਸਾਰੀ ਦਿੱਕਤ ਆਈ ਹੈਗੀ ਹੈ। ਦਿਖਾ ਦੇਣਾ ਤਸਵੀਰ ਦੇ ਵਿੱਚ ਵੀ ਇੰਜਨ ਜਿਹੜਾ ਥੱਲੇ ਕਿੰਨਾ ਡੈਮੇਜ ਹੋ ਗਿਆ, ਥੱਲੇ ਸਭ ਕੁਝ ਟੁੱਟ ਗਿਆ, ਥੱਲੇ ਡਿੱਗ ਚੁੱਕਿਆ, ਇੰਜਨ ਵੀ ਥੱਲੇ ਡਿੱਗ ਚੁੱਕਿਆ, ਸਾਰਾ ਇੰਜਨ ਫਟ ਗਿਆ। ਇੱਥੋਂ ਤੱਕ ਖੰਭੇ, ਤਾਰਾਂ ਜਿਹੜੀਆਂ ਬਿਜਲੀ ਦੀ ਉਹ ਵੀ ਦਿਖਾਈ ਦੇ ਰਹੀਆਂ ਨੇ, ਪਰ ਇਹ ਚਿੱਟਾ ਹਾਥੀ ਸਾਬਤ ਹੋ ਗਿਆ ਇਹ ਰੋਡ। ਕਰੋੜਾਂ ਰੁਪਏ ਦੇ ਲਾਗਤ ਦੇ, ਕਰੋੜਾਂ ਰੁਪਏ ਦੀ ਲਾਗਤ ਦਾ ਬਣਾਇਆ ਗਿਆ ਰੋਡ, ਬਣਾਈਆਂ ਗਈਆਂ ਲਾਈਟਾਂ, ਲਗਾਏ ਗਏ ਖੰਭੇ, ਸਰਕਾਰ ਦੀ ਅਣਗਹਿਲੀ, ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਇਹ ਹਾਦਸਾ ਵਾਪਰਿਆ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ। ਮੋਹਣ ਕੇ ਉਤਾੜ ਗੋਲੂ ਕਾ ਮੋੜ ਦੀ ਤਸਵੀਰਾਂ ਨੇ। ਨੌਜਵਾਨ ਪਹੁੰਚੇ, ਹੁਣ ਇਸ ਗੱਡੀ ਨੂੰ ਪਾਸੇ ਕੀਤਾ ਜਾ ਰਿਹਾ। ਲਾਈਵ ਦੇਖ ਕੇ ਆਇਆ ਕਰ, ਪਰਾ ਪਾਸੇ ਕਰਾ ਗੱਡੀ, ਨਾਲ ਲੱਗ।
ਤੁਹਾਡੇ ਲਾਈਵ ਵੇਖ ਕੇ ਆਏ।
ਗੱਡੀ ਕਰਾਓ ਫਿਰ ਪਾਸੇ। ਹਾਂ, ਦੇਖੋ, ਲਾਈਵ ਦੇਖਣ ਤੋਂ ਬਾਅਦ ਪਿੰਡ ਮੋਹਣ ਕੇ ਉਤਾੜ ਦੇ ਕਾਫੀ ਨੌਜਵਾਨ ਇਸ ਜਗ੍ਹਾ ਤੇ ਪਹੁੰਚ ਗਏ ਗੱਡੀ ਨੂੰ ਸਾਈਡ ਤੇ ਕਰਾਉਣ ਦੇ ਲਈ। ਏਅਰ ਬੈਗ ਦੋਨੋਂ ਖੁੱਲ ਗਏ ਗੱਡੀ ਦੇ। ਸਾਹਮਣੇ ਦੇਖੋ, ਗੱਡੀ ਨੂੰ ਹੁਣ ਚਲਾ ਕੇ ਪਾਸੇ ਜ਼ਰੂਰ ਕੀਤਾ ਜਾ ਰਿਹਾ।
ਤਾਰਾਂ ਵੀ ਵਿਖਾਓ ਜਿਹੜੀਆਂ ਇੱਥੇ ਪਈਆਂ ਹੋਈਆਂ।
ਉਸ ਦੁਕਾਨ ਦੇ ਸਾਹਮਣੇ ਲਾ ਦਿਓ, ਉੱਥੇ ਕੈਮਰੇ ਲੱਗੇ ਹੋਏ ਨਾਲੇ। ਦੇਖ ਸਕਦੇ ਹੋ, ਗੱਡੀ ਨੂੰ ਪਾਸੇ ਜ਼ਰੂਰ ਕੀਤਾ ਜਾ ਰਿਹਾ ਹੈ।
ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਲਾਈਵ ਦੇਖਣ ਤੋਂ ਬਾਅਦ ਪਿੰਡ ਦੇ ਨੌਜਵਾਨਾਂ ਨੂੰ ਅਪੀਲ ਕੀਤੀ। ਹਾਂਜੀ।
ਅਸੀਂ ਲਾਈਵ ਵੇਖ ਕੇ ਹੁਣ ਹੀ ਪਹੁੰਚੇ, ਹਾਲੇ ਘਰੇ ਗਏ ਸੀ। ਅਸੀਂ ਕਿਹਾ ਬਹੁਤ ਮਤਲਬ ਮਾੜਾ ਹੋਇਆ ਕੰਮ।
ਠੀਕ ਹੈ।
ਘਟਨਾ ਬਹੁਤ ਮਾੜੀ ਹੋਈ।
ਲਾਈਵ ਦੇਖਣ ਤੋਂ ਬਾਅਦ ਆਏ, ਜਿੱਦਾਂ ਮੈਂ ਕਿਹਾ ਵੀ ਕੁਝ ਨੌਜਵਾਨ ਪਹੁੰਚ ਜਾਣ।
ਹਾਂਜੀ, ਹਾਂਜੀ, ਮੋਹਨਕੇ ਰਹੇ ਸੀ ਜੀ।
ਮੋਹਨਕਾ ਪਿੰਡ ਹੀ ਹੈ ਤੁਹਾਡਾ?
ਆਪਣਾ ਮੋਹਨਕੇ ਜੀ।
ਆਹ ਦੇਖ ਸਕਦੇ ਹੋ ਜੀ, ਮੁੰਡਿਆਂ ਨੂੰ ਲਾਈਵ ਦੇਖਣ ਤੋਂ ਬਾਅਦ ਆ ਗਿਆ ਵੀ ਸਾਡੇ ਪਿੰਡ ਐਕਸੀਡੈਂਟ ਹੋਇਆ, ਜ਼ਰੂਰ ਮਦਦ ਲਈ ਅੱਗੇ ਜਾਇਆ ਜਾਏ। ਤੇ ਇਹ ਮੁੰਡੇ ਇਸ ਜਗ੍ਹਾ ਤੇ ਲਾਈਵ ਦੇਖਣ ਤੋਂ ਬਾਅਦ ਪਹੁੰਚ ਗਏ, ਹੋਰ ਨੌਜਵਾਨ ਆ ਗਏ। ਹੁਣ ਗੱਡੀ ਨੂੰ ਜ਼ਰੂਰ ਪਾਸੇ ਕਰਵਾ ਦਿੱਤਾ ਗਿਆ, ਪਰ ਗੱਡੀ ਦਾ ਇੰਜਨ ਜਿਹੜਾ ਹੈ, ਉਹ ਡੈਮੇਜ ਹੋ ਚੁੱਕਿਆ, ਪੂਰਾ ਇੰਜਨ ਚਕਨਾਚੂਰ ਹੋ ਗਿਆ, ਏਅਰ ਬੈਗ ਤੱਕ ਗੱਡੀ ਦੇ ਖੁੱਲ੍ਹ ਗਏ। ਤਸਵੀਰਾਂ ਤੁਸੀਂ ਦੇਖੋ, ਲਾਈਵ ਤੁਹਾਨੂੰ ਦਿਖਾ ਰਹੇ ਹੈਗੇ ਆ, ਪਲ ਪਲ ਦੀ ਅਪਡੇਟ ਜਿਹੜੀ ਤੁਹਾਨੂੰ ਦਿਖਾਈ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਲਾਈਵ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈਗੀ ਆ। ਇਹ ਉਹ ਗੱਡੀ ਆ ਜਿਹੜੀ ਗੱਡੀ ਪੂਰੀ ਡੈਮੇਜ ਹੋ ਗਈ ਇਸ ਐਕਸੀਡੈਂਟ ਦੇ ਵਿੱਚ। ਇਸ ਐਕਸੀਡੈਂਟ ਡਿਵਾਈਡਰ ਦਾ ਕਾਰਨ ਬਣਿਆ, ਡਿਵਾਈਡਰਾਂ ਤੇ ਦਿਖਾਈ ਨਹੀਂ ਦਿੱਤਾ, ਜਿਸ ਕਰਕੇ ਹਾਦਸਾ ਵਾਪਰਿਆ ਹੈਗਾ। ਪਿੰਡ ਦੇ ਨੌਜਵਾਨ ਗੁਰੂ ਸਾਹਿਬ ਲਾਈਵ ਦੀ ਵੀਡੀਓ ਨੂੰ ਲਾਈਵ ਦੇਖਣ ਤੋਂ ਬਾਅਦ ਮੌਕੇ ਤੇ ਪਹੁੰਚੇ। ਹੁਣ ਗੱਡੀ ਨੂੰ ਜਿਹੜਾ ਖਿੱਚ ਕੇ ਜ਼ਰੂਰ ਪਾਸੇ ਕਰ ਦਿੱਤਾ ਗਿਆ ਵੀ ਤਾਂ ਜੋ ਹੋਰ ਦਿੱਕਤ ਨਾ ਆਵੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਦੇਖ ਰਹੇ ਹੋ ਲਾਈਟਾਂ ਕਰੋੜਾਂ ਰੁਪਏ ਦੀ ਲਾਗਤ ਦੀਆਂ ਬਣੀਆਂ, ਕਰੋੜਾਂ ਰੁਪਏ ਲਾਗਤ ਲਗਾਏ ਗਏ ਕਾਂਗਰਸ ਸਰਕਾਰ ਸਮੇਂ। 3 ਸਾਲ ਹੋ ਗਏ, ਇਹਨਾਂ ਲਾਈਟਾਂ ਹਾਲੇ ਤੱਕ ਨਹੀਂ ਚੱਲੀਆਂ। ਕਿਤੇ ਨਾ ਕਿਤੇ ਅਣਗਹਿਲੀ ਹੈਗੀ ਪ੍ਰਸ਼ਾਸਨ ਦੀ।
ਹਾਂਜੀ, ਇਹ ਪੰਜਾਬ ਸਰਕਾਰ ਦੀ ਇਹ ਗਲਤੀ ਹੈ ਜੀ। ਇਹ ਜਿਹੜੀਆਂ ਲਾਈਟਾਂ ਲੱਗੀਆਂ ਨੇ ਰੋਡ ਤੇ, ਇਹ ਲੱਗਣੀਆਂ ਚਾਹੀਦੀਆਂ ਨੇ ਜੀ, ਕਿਉਂਕਿ ਇੱਥੇ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਹੈ ਜੀ।
ਹੋਰ ਵੀ ਹਾਦਸੇ ਹੋਏ, ਖੰਭਾ ਵੀ ਟੁੱਟ ਕੇ ਪਿਆ ਰਿਹਾ ਕਈ ਦਿਨ ਇੱਥੇ ਪਹਿਲਾਂ।
ਹਾਂਜੀ, ਉਹ ਖੰਭੇ ਵੀ ਹਾਦਸੇ, ਕੋਈ ਲਾਈਟ ਨਹੀਂ ਜਗਦੀ, ਕੋਈ ਇੱਥੇ ਕੋਈ ਇਹਨਾਂ ਦਾ ਕੋਈ ਇਹ ਪਾਸੇ ਪੁੱਛ ਪੜਤਾਲ ਹੀ ਨਹੀਂ ਗੀ।
ਸਰ ਜੀ, ਗਾਵਾਂ ਵੀ ਇੱਥੇ ਬਹੁਤ ਖਰਾਬ ਕਰਦੀਆਂ ਹੈਗੀਆਂ।
ਗਾਵਾਂ ਹੀ ਬੈਠੇ ਨੇ।
ਅਵਾਰਾ ਗਊਸ਼ਾਲਾ ਸੰਭਾਲਦੇ। ਕੁੱਤੇ, ਡੰਗਰ, ਅਵਾਰਾ ਪਸ਼ੂ ਫਿਰਦੇ ਨੇ ਜੀ, ਇਹਨਾਂ ਦਾ ਬੰਦੋਬਸਤ ਕਰਨਾ ਚਾਹੀਦਾ ਹੈ। ਹੋ ਸਕਦਾ ਹੈ ਇੱਥੇ ਹੋਰ ਵੀ ਕੋਈ ਹਾਦਸਾ ਹੋ ਸਕਦਾ ਹੈ।
ਜਿਵੇਂ ਪਿੱਛੇ ਖੰਭਾ ਵੀ ਟੁੱਟ ਗਿਆ, ਪਿੱਛੇ ਵੀ ਇੱਕ ਐਕਸੀਡੈਂਟ ਹੋਇਆ ਸੀ। ਜੇ ਲਾਈਟਾਂ ਚੱਲਦੀਆਂ ਹੋਣ, ਇਹ ਹਾਦਸਾ ਨਹੀਂ ਹੁੰਦਾ ਸੀ। ਜਿਵੇਂ ਬੰਦਾ
ਸਾਡੇ ਭਈਆਂ ਦਾ ਐਕਸੀਡੈਂਟ ਹੋਇਆ ਇੱਥੇ, ਸਾਡੇ ਭਈਏ ਆੜ੍ਹਤ ਤੇ ਕੰਮ ਕਰਦੇ, ਅੱਜ ਹੀ ਬੰਦੇ ਦੀ ਬਾਂਹ ਟੁੱਟੀ ਹੋਈ ਆ। ਮੈਂ ਖੁਦ ਜਲਾਲਾਬਾਦ ਉਹਨੂੰ ਲੈ ਕੇ ਗਿਆ ਜੀ।
ਜੀ।
ਸਰਕਾਰੀ ਹਸਪਤਾਲ।
ਲਾਈਟਾਂ ਚੱਲਣੀਆਂ ਚਾਹੀਦੀਆਂ, ਮੰਗ ਕਰਦੇ ਹੋ? ਲਾਈਵ ਚੱਲ ਰਿਹਾ, 300 ਲੋਕ ਲਾਈਵ ਦੇਖ ਰਹੇ ਲਗਭਗ।
ਐਕਸੀਡੈਂਟ ਹੋਇਆ ਸਾਡਾ ਦੂਜੇ ਬੰਦੇ ਦਾ ਬੋਰਾ ਸ਼ੈਲਰ ਸਾਹਮਣੇ, ਉਹਦੇ 12 ਟਾਂਕੇ ਲੱਗੇ।
ਆ ਸਾਡਾ ਭਰਾ ਹੈ ਜਿਹੜਾ ਕੰਮ ਹੋਇਆ।
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗਾ। ਆਹ ਖੜੇ ਆ ਸਾਹਮਣੇ ਖੰਭੇ ਤੇ, ਹਨੇਰ ਕੁੱਪ ਛਾਇਆ ਹੋਇਆ, ਕੋਈ ਲਾਈਟ ਨਹੀਂ ਚੱਲਦੀ। ਤੇ ਗੁਰੂ ਹਰਸਹਾਏ ਪ੍ਰਸ਼ਾਸਨ ਨੂੰ ਅਪੀਲ ਜਿਹੜੀ ਹੈ ਗੁਰੂ ਸਾਹਿਬ ਲਾਈਵ ਦੇ ਮਾਧਿਅਮ ਦੇ ਜ਼ਰੀਏ ਅਸੀਂ ਵੀ ਕਰਦੇ ਹੈਗੇ, ਇਹਨਾਂ ਲਾਈਟਾਂ ਨੂੰ ਜ਼ਰੂਰ ਚਲਾ ਦਿੱਤਾ ਜਾਵੇ, ਹਾਦਸਾ ਨਾ ਵਾਪਰੇ। ਮੀਟਰ ਲੱਗਣੇ ਆ, ਜਿੱਥੋਂ ਤੱਕ ਸਾਡੇ ਕੋਲ ਜਾਣਕਾਰੀ ਹੈ, ਮੀਟਰ ਨਹੀਂ ਲਗਵਾਏ ਗਏ 3 ਸਾਲਾਂ ਦੇ ਵਿੱਚ। ਤੇ ਹੁਣ ਤੇ ਖੰਭੇ ਲੋਕ ਕਹਿੰਦੇ ਆ ਪੱਟ ਕੇ ਘਰੇ ਲੈ ਜਾਓ, ਲਾਈਟਾਂ ਨਹੀਂ ਜਗਾਣੀਆਂ ਤਾਂ।
ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਲੋਕ ਜਿਹੜੇ ਪਰੇਸ਼ਾਨ ਜ਼ਰੂਰ ਨੇ ਇਸ ਗੱਲ ਤੋਂ ਲੈ ਕੇ, ਲਾਈਟਾਂ ਜਿਹੜੀਆਂ ਨੇ ਉਹ ਨਹੀਂ ਚੱਲਦੀਆਂ ਇਸ ਰੋਡ ਤੇ, ਤੇ ਲਾਈਟਾਂ ਜ਼ਰੂਰ ਧਿਆਨ ਦਿੱਤਾ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਾਨੀ ਨੁਕਸਾਨ ਤੋਂ ਬਚਤ ਹੋ ਗਈ, ਪਰ ਬਾਈ ਦੀ ਗੱਡੀ ਦਾ ਘੱਟੋ ਘੱਟ 2 ਤੋਂ 2.5 ਲੱਖ ਰੁਪਏ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਜਿਹੜਾ ਨੁਕਸਾਨ ਹੋ ਗਿਆ। ਇਸ ਗੱਡੀ ਦਾ ਜਿਹੜਾ ਨੁਕਸਾਨ ਹੋਇਆ ਹੈ, ਇੰਜਨ ਤੱਕ ਡੈਮੇਜ ਹੋ ਗਿਆ। ਲਾਈਵ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਪਲ ਪਲ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।